ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਚੌਵੀ ਘੰਟੇ ਤੋਂ ਵੀ ਘੱਟ ਸਮੇਂ ਪਹਿਲਾਂ ਇੱਕ ਮਹੱਤਵਪੂਰਨ ਬਰਫੀਲੇ ਤੂਫਾਨ ਨੂੰ ਸਹਿਣ ਤੋਂ ਬਾਅਦ ਵਾਤਾਵਰਣ ਕੈਨੇਡਾ ਨੇ ਇੱਕ ਹੋਰ ਸਰਦੀਆਂ ਦੇ ਤੂਫਾਨ ਦੀ ਚੇਤਾਵਨੀ ਜਾਰੀ ਕੀਤੀ ਹੈ, ਜਿਸ ਵਿੱਚ ਸੁਝਾਅ ਦਿੱਤਾ ਗਿਆ ਕਿ toronto ਵਿੱਚ ਸਭ ਤੋਂ ਭਾਰੀ ਬਰਫ਼ਬਾਰੀ ਐਤਵਾਰ ਸਵੇਰੇ ਹੋਵੇਗੀ। ਅਧਿਕਾਰੀਆਂ ਦਾ ਕਹਿਣਾ ਹੈ ਕਿ ਬਰਫ਼ਬਾਰੀ ਸਿਖਰ ਦਰ ਤੋਂ ਤਿੰਨ ਤੋਂ ਪੰਜ ਸੈਂਟੀਮੀਟਰ ਪ੍ਰਤੀ ਘੰਟੇ ਵਿਚਕਾਰ ਹੋਵੇਗੀ, ਜਿਸ ਵਿੱਚ ਭਾਰੀ ਬਰਫ਼ਬਾਰੀ, ਉੱਡਦੀ ਬਰਫ਼ਬਾਰੀ ਦਾ ਦ੍ਰਿਸ਼ਟੀ ਕਾਫੀ ਘਟ ਜਾਵੇਗੀ। ਅੱਜ ਸਵੇਰ ਦੇ ਹਾਲਾਤ ਤੇਜ਼ੀ ਨਾਲ ਵਿਗੜਨਗੇ, ਕਿਉਂਕਿ ਬਰਫ਼ ਦਾ ਇੱਕ ਵੱਡਾ ਖੇਤਰ ਤੇਜ਼ੀ ਤੇਜ਼ ਬਰਫ਼ਬਾਰੀ ਆਵੇਗੀ। ਸਲਾਹ ਵਿੱਚ ਲਿਖਿਆ ਗਿਆ ਕਿ ਖਤਰਨਾਕ ਯਾਤਰਾ ਹੋਵੇਗੀ। ਇਸ ਵਿੱਚ ਸਿਫਾਰਸ਼ ਕੀਤੀ ਜਾ ਰਹੀ ਹੈ ਕਿ ਲੋਕਾਂ ਨੂੰ ਬਾਹਰ ਨਾ ਨਿਕਲਣ ਦੀ ਵੀ ਸਲਾਹ ਦਿੱਤੀ ਗਈ ਹੈ। ਸੀ ਪੀ ਚੌਵੀ ਨਾਲ ਗੱਲਬਾਤ ਕਰਦੇ ਸ਼ਹਿਰ ਦੇ ਸੰਚਾਲਕ ਅਤੇ ਰੱਖ ਰਖਾਅ ਨਿਰਦੇਸ਼ਕ ਵਿੰਸੈਂਟ ਨੇ ਚੇਤਾਵਨੀ ਦਿੱਤੀ ਕਿ ਐਤਵਾਰ ਦੀ ਬਰਫ਼ਬਾਰੀ ਕਾਰਨ ਸ਼ਹਿਰ ਦੇ ਅਮਲੇ ਕਈ ਦਿਨਾਂ ਤੱਕ ਕੰਮ ਕਰਦੇ ਰਹਿਣਗੇ। ਇਹ ਉਹਨਾਂ ਸਮਾਗਮਾਂ ਵਿੱਚੋਂ ਇੱਕ ਹੋਣ ਜਾ ਰਿਹਾ ਜਿੱਥੇ ਸਾਨੂੰ ਸਾਰੀ ਸੜਕਾਂ, ਸਾਰੇ ਸਾਈਕਲਿੰਗ ਬੁਨਿਆਦੀ ਢਾਂਚੇ, ਫੁੱਟਪਾਥਾਂ ਦਾ ਕਈ ਵਾਰ ਦੌਰਾ ਕਰਨਾ ਪਵੇਗਾ। ਜਿੱਥੇ ਦੱਸਿਆ ਜਾ ਰਿਹਾ ਹੈ ਕਿ ਇੱਕ ਇੰਟਰਵਿਊ ਵਿੱਚ ਇਹ ਗੱਲ ਕਹੀ ਗਈ ਹੈ ਕਿ ਇਸ ਲਈ ਉਹ ਪੂਰੇ ਹਫ਼ਤੇ ਦੇ ਅੰਤ ਤੱਕ ਇਹ ਸਾਰੀ ਬੁਨਿਆਦੀ ਸੇਵਾਵਾਂ ਨੂੰ ਸੁਚਾਰੂ ਕਰਨ ਲਈ ਲੱਗੇ ਰਹਿਣਗੇ। ਸਵੇਰੇ ਨੌ ਵੱਜ ਕੇ ਪੰਜ ਮਿੰਟ ਤੇ toronto ਸ਼ਹਿਰ ਵਿੱਚ ਨਿਰਧਾਰਤ ਬਰਫ਼ ਵਾਲੇ ਰੂਟ ਅਤੇ ਪਾਰਕਾਂ ਵਿੱਚ ਨਾ ਜਾਣ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। toronto ਸ਼ਹਿਰ ਵਿੱਚ ਕਈ ਵਾਰ ਡਰਾਈਵਰਾਂ ਨੂੰ ਯਾਦ ਦਿਵਾਇਆ ਜਾ ਰਿਹਾ ਕਿ ਨਿਰਧਾਰਤ ਬਰਫ਼ ਜਾਂ ਰਸਤਿਆਂ ਤੇ ਗੱਡੀਆਂ ਨੂੰ ਪਾਰਕ ਨਾ ਕਰੋ, ਕਿਉਂਕਿ ਜੁਰਮਾਨਾ ਪਚੱਤਰ ਡਾਲਰ ਤੋਂ ਦੋ ਸੌ ਡਾਲਰ ਹੋ ਸਕਦਾ ਹੈ। ਸ਼ਹਿਰ ਦੇ ਆਵਾਜਾਈ ਸੇਵਾਵਾਂ ਨਿਰਦੇਸ਼ਕ ਵਿੰਸੈਂਟ ਸਫੇਰਾਜ਼ਾ ਨੇ ਪਿਛਲੇ ਹਫ਼ਤੇ ਕਿਹਾ ਸੀ ਕਿ ਵੀਰਵਾਰ ਨੂੰ ਹੋਈ ਬਰਫ਼ਬਾਰੀ ਦੀ ਸਫਾਈ ਦੌਰਾਨ ਪੰਦਰਾਂ ਸੌ ਤੋਂ ਵੱਧ ਪਾਰਕਿੰਗ ਟਿਕਟਾਂ ਜਾਰੀ ਕੀਤੀਆਂ ਗਈਆਂ ਸਨ। ਐਕਸ ਤੇ ਭੇਜੇ ਗਏ ਇੱਕ ਪੋਸਟ ਵਿੱਚ ਸ਼ਹਿਰ ਨੇ ਟਿਕਟ ਕੱਟਣ ਤੋਂ ਬਚਣ ਲਈ ਡਰਾਈਵਰ ਕਿਹੜੇ ਸੰਕੇਤਾਂ ਵੱਲ ਧਿਆਨ ਦੇ ਸਕਦੇ ਨੇ, ਫੋਟੋਆਂ ਵੀ ਜਾਰੀ ਕੀਤੀਆਂ ਨੇ। ਤੇ ਦੱਸ ਦਈਏ ਕਿ toronto ਦੇ ਪੀਅਰਸਨ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਕੱਲ੍ਹ ਤੋਂ ਬਰਫ਼ਬਾਰੀ ਸ਼ੁਰੂ ਹੋਣ ਤੋਂ ਬਾਅਦ ਸਵੇਰੇ ਅੱਠ ਵਜੇ ਤੋਂ ਬਾਰਾਂ ਪੁਆਇੰਟ ਦੋ ਸੈਂਟੀਮੀਟਰ ਬਰਫ਼ ਪਈ ਹੈ। ਉਹਨਾਂ ਨੂੰ ਅੱਜ ਪੰਦਰਾਂ ਸੈਂਟੀਮੀਟਰ ਬਰਫ਼ ਹੋਰ ਪੈਣ ਦੀ ਉਮੀਦ ਦੱਸੀ ਹੈ। ਕੁੱਲ ਮਿਲਾ ਕੇ ਪਿਛਲੇ ਹਫ਼ਤੇ ਸਾਡੇ ਕੋਲ ਤਰਵੰਜਾ ਪੁਆਇੰਟ ਛੇ ਸੈਂਟੀਮੀਟਰ ਬਰਫ਼ ਪਈ, ਜਿਸ ਨੂੰ ਦ੍ਰਿਸ਼ਟੀਕੋਣ ਤੋਂ ਦੇਖਣ ਲਈ ਇਹ ਜਨਵਰੀ, ਦਸੰਬਰ ਤੇ ਨਵੰਬਰ ਦੀ ਸਾਡੇ ਕੋਲ ਹੋਈ ਸੰਤਾਲੀ ਪੁਆਇੰਟ ਛੇ ਸੈਂਟੀਮੀਟਰ ਤੋਂ ਵੱਧ, ਤੇ ਉਹਨਾਂ ਨੇ ਐਕਸ ਤੇ ਇੱਕ ਪੋਸਟ ਦੇ ਵਿੱਚ ਇਸ ਨੂੰ ਅਪਡੇਟ ਵੀ ਕੀਤਾ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਔਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।